ਜਦੋਂ ਅਸੀਂ ਰੱਬ ਦੀ ਸੰਗਤ ਕਰਾਂਗੇ ਨਾ, ਫਿਰ ਰੱਬ ਦਾ ਪ੍ਰਭਾਵ ਸਾਡੇ ਜੀਵਨ ਵਿੱਚ ਚੱਲ ਜਾਏਗਾ, ਰੱਬ ਸਾਡੇ ਜੀਵਨ ਵਿੱਚ ਆਏਗਾ। ਕਿਵੇਂ ਆਏਗਾ? ਤੁਮ ਚੰਦਨ ਹਮ ਏਰੰਡ ਬਾਪਰੇ, ਸੰਗ ਤੁਮਾਰੇ ਵਾਸਾ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਤੁਸੀਂ ਚੰਦਨ ਹੋ। ਚੰਦਨ ਦਾ ਇੱਕ ਬੂਟਾ ਹੁੰਦਾ, ਇੱਕ ਦਰਖਤ ਹੈ, ਉਹਦੇ ਵਿੱਚੋਂ ਮਹਿਕ ਬੜੀ ਆਉਂਦੀ ਹੈ, ਉਹਦੇ ਵਿੱਚੋਂ ਖੁਸ਼ਬੂ ਬੜੀ ਆਉਂਦੀ ਹੈ। ਤੇ ਇੰਨੀ ਖੁਸ਼ਬੂ, ਇੰਨੀ ਮਹਿਕ ਆਉਂਦੀ ਹੈ ਨਾ, ਜਿਹੜੇ ਉਹਦੇ ਆਲੇ ਦੁਆਲੇ ਵੀ ਦਰਖਤ ਹੁੰਦੇ ਨੇ ਜਾਂ ਘਾਹ ਫੂਸ ਹੁੰਦਾ, ਉਹਦੇ ਵਿੱਚੋਂ ਵੀ ਉਹਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ। ਇੰਨਾ ਇਹ ਦਰਖਤ ਖੁਸ਼ਬੂਦਾਰ ਹੁੰਦਾ ਹੈ। ਇਹਨੂੰ ਚੰਦਨ ਆਖਿਆ ਗਿਆ। ਇਹਦੀ ਲੱਕੜ ਵੀ ਬੜੀ ਮਹਿੰਗੀ ਵਿਕਦੀ ਹੈ। ਤੇ ਇਹ ਜਿਹੜਾ ਚੰਦਨ ਹੈ ਨਾ, ਇਹਦੇ ਵਿੱਚ ਗੁਣ ਇਹ ਹੈ, ਇੱਕ ਤਾਂ ਇਹ ਠੰਡਾ ਬਹੁਤ ਹੁੰਦਾ। ਦੇਖਿਆ ਤੁਸੀਂ, ਕਈ ਪੰਡਤ, ਕਈ ਬ੍ਰਾਹਮਣ ਵੀਰ ਨੇ, ਉਹ ਮੱਥੇ ਤੇ ਚੰਦਨ ਦਾ ਲੇਪ ਕਰਦੇ ਨੇ ਕਿਉਂਕਿ ਠੰਡਕ ਮਿਲੇ। ਉਹ ਚੰਦਨ ਨੂੰ ਰਗੜ ਕੇ ਕਈ ਲੋਕ ਇਹਦਾ ਇਤਰ ਵੀ ਬਣਾਉਂਦੇ ਨੇ, ਜਿਹਨੂੰ ਆਪਾਂ ਪਰਫਿਊਮ ਜਾਂ ਸੈਂਟ ਕਹਿ ਦਿੰਦੇ ਹਾਂ, ਕਿਉਂਕਿ ਠੰਡਾ ਬਹੁਤ ਹੈ। ਦੂਜਾ ਇਹਦੀ ਮਹਿਕ ਬਹੁਤ ਹੈ। ਔਰ ਬਾਬਾ ਕਬੀਰ ਸਾਹਿਬ ਜੀ ਨੇ ਬਾਣੀ ਦੇ ਵਿੱਚ ਇਹ ਗੱਲ ਸਪਸ਼ਟ ਕੀਤੀ ਹੈ, ਰੱਖੀ ਹੈ ਕਿ ਭਾਈ ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਕਿਤੇ ਜੰਗਲ ਦੇ ਵਿੱਚ ਕਿਤੇ ਜੇ ਇੱਕ ਬੂਟਾ ਚੰਦਨ ਦਾ ਉੱਗ ਪਵੇ ਨਾ, ਉਹਦੇ ਆਲੇ ਦੁਆਲੇ ਜਿੰਨੀ ਬਨਸਪਤੀ ਹੁੰਦੀ ਹੈ, ਘਾਹ ਫੂਸ ਹੁੰਦਾ ਨਾ, ਬੇੜਿਓ ਢਾਕ ਪਲਾਸ, ਜਿੰਨੇ ਵੀ ਛੋਟੇ ਮੋਟੇ ਬੂਟੇ ਜਾਂ ਵੇਲਾਂ ਉਹਦੇ ਨਾਲ ਚਿੰਬੜ ਜਾਣ। ਤਾਂ ਬਾਬਾ ਕਬੀਰ ਸਾਹਿਬ ਕਹਿੰਦੇ, ਓਏ ਭੀ ਚੰਦਨ ਹੋਏ ਰਹੈ, ਬਸੈ ਜੋ ਚੰਦਨ ਪਾਸ। ਉਹ ਵੀ ਚੰਦਨ ਬਣ ਜਾਂਦੇ ਨੇ। ਚੰਦਨ ਦਾ ਬੂਟਾ ਆਪਣੀ ਮਹਿਕ ਦੇ ਨਾਲ ਉਹਨਾਂ ਦੇ ਵਿੱਚੋਂ ਵੀ ਸੁਗੰਧੀ ਲਿਆ ਦਿੰਦਾ ਹੈ। ਐਸਾ ਇਹ ਹੈ ਇਹ ਚੰਦਨ ਦਾ ਬੂਟਾ। ਪਰ ਇੱਕ ਗੱਲ ਇਹ ਵੀ ਰੱਖੀ ਹੈ ਬਾਬਾ ਕਬੀਰ ਸਾਹਿਬ ਨੇ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੈ, ਬਸੈ ਜੋ ਚੰਦਨ ਪਾਸ। ਫਿਰ ਅਗਲੇ ਸ਼ਲੋਕ ਵਿੱਚ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਬਾਂਸ ਬਡਾਈ ਬੂਢਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੈ, ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਬੂਟੇ ਕੋਲ ਜਿੰਨੇ ਦਰਖਤ ਹੁੰਦੇ ਨੇ, ਉਹਨਾਂ ਦੇ ਵਿੱਚੋਂ ਚੰਦਨ ਦੀ ਮਹਿਕ ਆਉਣ ਲੱਗ ਜਾਂਦੀ ਹੈ। ਪਰ ਬਾਂਸ ਇੱਕ ਅਜਿਹਾ ਦਰਖਤ ਕਹਿ ਲਓ ਜਾਂ ਬੂਟਾ ਹੈ, ਉਹ ਆਪਣੇ ਹੰਕਾਰ ਦੇ ਵਿੱਚ, ਆਪਣੇ ਲਚਕੀਲੇਪਨ ਦੇ ਵਿੱਚ, ਆਪਣੇ ਉੱਚੇ ਹੋਣ ਦੇ ਹੰਕਾਰ ਦੇ ਵਿੱਚ ਹੀ ਮੱਤਿਆ ਰਹਿੰਦਾ। ਬਾਬਾ ਕਬੀਰ ਸਾਹਿਬ ਕਹਿੰਦੇ, ਸਾਰੇ ਬੂਟਿਆਂ ਦੇ ਵਿੱਚੋਂ ਚੰਦਨ ਆਪਣੀ ਖੁਸ਼ਬੂ ਵੰਡ ਕੇ ਮਹਿਕ ਲਿਆ ਦਿੰਦਾ, ਪਰ ਇੱਕ ਬਾਂਸ ਹੈ ਜਿਹਦੇ ਵਿੱਚੋਂ ਮਹਿਕ ਨਹੀਂ ਆਉਂਦੀ। ਆਖੋ ਸਤਨਾਮ। ਉਹਦੇ ਵਿੱਚੋਂ ਮਹਿਕ ਪਤਾ ਕਿਉਂ ਨਹੀਂ ਆਉਂਦੀ? ਕਿਉਂਕਿ ਉਹ ਜਿਹੜਾ ਹੈ ਉਹ ਹੰਕਾਰ ਦੇ ਵਿੱਚ ਹੈ ਕਿ ਮੈਂ ਉੱਚਾ, ਮੈਂ ਲੰਮਾ, ਮੈਂ ਲਚਕੀਲਾ ਹਾਂ, ਉਹ ਰਹਿ ਜਾਂਦਾ।
ਇਹ ਉਦਾਹਰਨ ਬਾਬਾ ਕਬੀਰ ਸਾਹਿਬ ਬਾਂਸ ਦੀ ਇਸ ਕਰਕੇ ਦਿੰਦੇ ਨੇ ਤੇ ਚੰਦਨ ਦੀ ਵੀ ਉਦਾਹਰਨ ਇਸ ਕਰਕੇ ਦਿੰਦੇ ਨੇ, ਕਹਿੰਦੇ ਗੁਰੂ ਹੈ ਸਾਡਾ ਚੰਦਨ ਹੈ। ਜਿਹੜਾ ਮਨੁੱਖ ਗੁਰੂ ਕੋਲੇ ਆਏਗਾ, ਜਿਹੜੀ ਜੀਵਨ ਜਾਚ ਗੁਰੂ ਦੀ ਹੈ, ਜੋ ਕਰਨੀ ਗੁਰੂ ਦੀ ਹੈ, ਉਹ ਆਪਣੇ ਸਿੱਖਾਂ ਨੂੰ ਵੀ ਆਪਣੇ ਵਰਗਾ ਬਣਾ ਦੇਵੇਗਾ। ਜਿਵੇਂ ਚੰਦਨ ਦੇ ਬੂਟੇ ਕੋਲ ਜਿੰਨੇ ਦਰਖਤ ਹੁੰਦੇ ਨੇ, ਬੂਟੇ ਹੁੰਦੇ ਨੇ, ਆਪਣੀ ਮਹਿਕ ਦੇ ਕੇ ਆਪਣੇ ਵਰਗਾ ਬਣਾ ਲੈਂਦਾ ਹੈ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਇਸੇ ਤਰ੍ਹਾਂ ਗੁਰੂ ਹੈ, ਜਿਹੜਾ ਗੁਰੂ ਕੋਲੇ ਆ ਜਾਂਦਾ, ਸੰਗਤ ਕਰ ਲੈਂਦਾ, ਗੁਰੂ ਉਸ ਨੂੰ ਆਪਣੇ ਵਰਗਾ ਹੀ ਬਣਾ ਲੈਂਦਾ ਹੈ। ਆਖੋ ਸਤਨਾਮ। ਉਹ ਗੁਰੂ ਵਰਗੇ ਬਣ ਜਾਂਦੇ ਨੇ। ਤੇ ਗੁਰੂ ਪਿਆਰਿਓ, ਤੇ ਫਿਰ ਇਹ ਵੀ ਗੱਲ ਆਖੀ ਹੈ, ਚੰਦਨ ਦਾ ਜਿਹੜਾ ਦਰਖਤ ਹੈ, ਜੇ ਉਹਦੇ ਕੋਲ ਬਾਂਸ ਹੋਵੇ, ਉਹਦੇ ਵਿੱਚੋਂ ਖੁਸ਼ਬੂ ਨਹੀਂ ਆਉਂਦੀ, ਕਿਉਂਕਿ ਬਾਂਸ ਹੰਕਾਰ ਦੇ ਵਿੱਚ ਰਹਿੰਦਾ। ਕਈ ਮਨੁੱਖ ਐਸੇ ਵੀ ਹੁੰਦੇ ਨੇ ਜਿਹੜੇ ਹੰਕਾਰ ਦੇ ਵਿੱਚ ਆਉਂਦੇ ਨੇ, ਚੌਧਰ ਕਰਨ ਦੇ ਲਈ ਆਉਂਦੇ ਨੇ। ਉੱਦਾਂ ਉਹਨਾਂ ਦਾ ਗੁਰੂ ਘਰ ਆਉਣ ਦਾ ਕੋਈ ਮਕਸਦ ਨਹੀਂ, ਕੋਈ ਲੈਣਾ ਦੇਣਾ ਨਹੀਂ, ਬਸ ਉਹਨਾਂ ਨੂੰ ਇਹ ਹੁੰਦਾ ਵੀ ਮੈਂ ਲੋਕਾਂ ਨੂੰ ਦਿਖਾਵਾਂ ਮੈਂ ਵੀ ਗੁਰੂ ਘਰ ਜਾਂਦਾ, ਲੋਕ ਮੈਨੂੰ ਕਹਿਣ ਵੀ ਇਹ ਫਲਾਨਾ ਸਿਆਂ ਵੀ ਗੁਰੂ ਘਰ ਜਾਂਦਾ ਹੈ, ਲੋਕ ਮਾਣ ਸਤਿਕਾਰ ਕਰਨ। ਉਹ ਹੰਕਾਰ ਦਾ ਭੁੱਖਾ ਵਾ, ਉਹ ਆਪਣੀ ਸ਼ੋਭਾ ਦਾ, ਵਡਿਆਈ ਦਾ ਭੁੱਖਾ ਕਿ ਲੋਕ ਕਹਿਣ ਵਾਹ ਜੀ ਵਾਹ, ਇਹ ਤਾਂ ਰੋਜ਼ ਆਉਂਦਾ, ਰੋਜ਼ ਮੱਥਾ ਟੇਕਦਾ। ਐਸੇ ਵੀ ਲੋਕ ਨੇ ਤੇ ਸਤਿਗੁਰਾਂ ਨੇ ਉਹਨਾਂ ਨੂੰ ਵੀ ਆਖਿਆ, ਭਾਈ ਜੇ ਹੰਕਾਰ ਹੈ ਨਾ ਗੁਰੂ ਕੋਲ ਆ ਕੇ, ਤਾਂ ਬਾਂਸ ਵਾਂਗੂ ਖਾਲੀ ਰਹਿ ਜਾਓਗੇ। ਜਿਵੇਂ ਬਾਂਸ ਚੰਦਨ ਦੀ ਖੁਸ਼ਬੂ ਤੋਂ ਵਾਂਝਾ ਰਹਿ ਜਾਂਦਾ ਨਾ, ਇਸੇ ਤਰ੍ਹਾਂ ਹੰਕਾਰੀ ਮਨੁੱਖ ਭਾਵੇਂ ਗੁਰੂ ਕੋਲ ਆ ਕੇ ਰੋਜ਼ ਬੈਠੇ, ਪਰ ਉਹ ਗੁਰੂ ਵਰਗਾ ਨਹੀਂ ਬਣ ਸਕਦਾ। ਆਖੋ ਸਤਨਾਮ। ਕਿਉਂ ਨਹੀਂ ਬਣ ਸਕਦਾ? ਕਿਉਂਕਿ ਉਹਦੇ ਮਨ ਵਿੱਚ ਇਹ ਹੰਕਾਰ ਹੈ ਵੀ ਲੋਕ ਮੇਰੀ ਸ਼ੋਭਾ ਕਰਨ। ਗੁਰੂ ਪਿਆਰਿਓ ਦੇਖੋ, ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਤਿੰਨ ਪੁੱਤਰ ਪੈਦਾ ਹੁੰਦੇ ਨੇ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਂਦੇਵ ਜੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਹੁਣ ਤਿੰਨੇ ਸਤਿਗੁਰਾਂ ਦੇ ਪੁੱਤਰ ਨੇ, ਤਿੰਨਾਂ ਨੂੰ ਇੱਕੋ ਸਿੱਖਿਆ ਦਿੱਤੀ ਹੈ, ਤਿੰਨਾਂ ਨੂੰ ਉਵੇਂ ਜਿਵੇਂ ਪਾਲਿਆ ਜਿਵੇਂ ਬਾਕੀ ਬੱਚੇ ਪਾਲੀਦੇ ਨੇ। ਸਿੱਖਿਆ ਤਿੰਨਾਂ ਨੂੰ ਬਰਾਬਰ ਦਿੱਤੀ ਹੈ, ਪਰ ਬਾਬਾ ਪ੍ਰਿਥੀ ਚੰਦ ਗੁਰੂ ਰਾਮਦਾਸ ਮਹਾਰਾਜ ਦੇ ਖਿਲਾਫ ਰਿਹਾ ਤੇ ਆਪਣੇ ਭਰਾ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਖਿਲਾਫ ਰਿਹਾ। ਕਿਉਂ? ਕਿਉਂਕਿ ਮਨ ਵਿੱਚ ਹੰਕਾਰ ਸੀ, ਈਰਖਾ ਸੀ, ਨਫ਼ਰਤ ਸੀ, ਜਿਸ ਕਰਕੇ ਉਹ ਗੁਰੂ ਵਰਗਾ ਬਣ ਹੀ ਨਹੀਂ ਸਕਿਆ। ਆਖੋ ਸਤਨਾਮ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵਿੱਚ ਨਿਮਰਤਾ ਸੀ। ਨਿਮਰਤਾ ਹੋਣ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਵਰਗੇ ਬਣ ਗਏ। ਜਦੋਂ ਗੁਰੂ ਰਾਮਦਾਸ ਮਹਾਰਾਜ ਵਰਗੇ ਬਣੇ ਤਾਂ ਗੁਰੂ ਰਾਮਦਾਸ ਜੀ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ। ਗੁਰੂ ਰਾਮਦਾਸ ਚੰਦਨ ਦੇ ਦਰਖਤ ਨੇ, ਤੇ ਦੂਜੇ ਪਾਸੇ ਜਿਹੜਾ ਪ੍ਰਿਥੀ ਚੰਦ ਹੈ ਨਾ, ਉਹ ਬਾਂਸ ਬਣਿਆ ਹੋਇਆ, ਉਹ ਚੰਦਨ ਕੋਲ ਰਹਿ ਕੇ ਚੰਦਨ ਵਰਗਾ ਬਣਨਾ ਹੀ ਨਹੀਂ ਚਾਹੁੰਦਾ। ਇਸ ਕਰਕੇ ਉਹ ਗੁਰੂ ਘਰ ਤੋਂ ਖੁਸ਼ੀਆਂ ਨਹੀਂ ਪ੍ਰਾਪਤ ਕਰ ਸਕਿਆ। ਗੁਰੂ ਅਰਜਨ ਸਾਹਿਬ ਮਹਾਰਾਜ ਚੰਦਨ ਕੋਲ ਰਹਿ ਕੇ ਇੱਕ ਮਾਮੂਲੀ ਬੂਟੇ ਬਣੇ ਰਹੇ, ਦਰਖਤ ਬਣੇ ਰਹੇ। ਜਿਵੇਂ ਬੇੜਿਓ ਢਾਕ ਪਲਾਸ ਬਾਬਾ ਕਬੀਰ ਸਾਹਿਬ ਨੇ ਆਖਿਆ, ਇਸੇ ਕਰਕੇ ਗੁਰੂ ਰਾਮਦਾਸ ਵਰਗੇ ਭਾਵ ਚੰਦਨ ਵਰਗੇ ਬਣ ਗਏ। ਇਹ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕਿਰਪਾ। ਜੀਵਨ ਹੀ ਓਸਾ ਬਣ ਜਾਂਦਾ ਹੈ, ਉਹੇ ਜਿਹਾ ਬਣ ਜਾਂਦਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਵੀ ਇਹੀ ਗੱਲ ਕਹਿੰਦੇ ਨੇ, ਤੁਮ ਚੰਦਨ ਹਮ ਅਰੰਡ ਬਾਪਰੇ। ਇਹ ਰੰਡ, ਇਹ ਇੱਕ ਬੂਟਾ ਹੈ। ਤੇ ਸਤਿਗੁਰੂ ਰਵਿਦਾਸ ਕਹਿੰਦੇ ਚੰਦਨ ਦੇ ਵਿੱਚੋਂ ਜਦੋਂ ਮਹਿਕ ਆਉਂਦੀ ਹੈ ਨਾ, ਅਰਿੰਡ ਵਰਗੇ ਬੂਟਿਆਂ ਦੇ ਵਿੱਚੋਂ ਵੀ ਮਹਿਕ ਆਉਣ ਲੱਗ ਜਾਂਦੀ ਹੈ, ਖੁਸ਼ਬੂ ਆਉਣ ਲੱਗ ਜਾਂਦੀ ਹੈ। ਕਿਉਂ? ਕਿਉਂਕਿ ਸੰਗ ਤੁਮਾਰਾ ਬਾਸਾ, ਉਹ ਚੰਦਨ ਦੇ ਕੋਲ ਰਹਿੰਦੇ ਨੇ। ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਚੰਦਨ ਦੀ ਖੁਸ਼ਬੂ ਦੇ ਨਾਲ ਉਹ ਨੀਵੇਂ ਰੁੱਖ ਕਹੇ ਜਾਣ ਵਾਲੇ ਵੀ ਉੱਚੇ ਹੋ ਜਾਂਦੇ ਨੇ। ਜਿਹੜੇ ਇਹ ਰੰਡ ਤੋਂ ਪਰੇ ਹੋ ਹੋ ਲੰਘਦੇ ਨੇ ਨਾ ਲੋਕ, ਜੇ ਕਿਤੇ ਉਹਦੇ ਵਿੱਚੋਂ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਨਾ, ਫਿਰ ਲੋਕ ਵੇਖਦੇ ਨੇ ਕਿ ਇੰਨੀ ਸੋਹਣੀ ਖੁਸ਼ਬੂ ਕਿੱਥੋਂ ਆ ਰਹੀ ਹੈ। ਲੋਕ ਹੱਥ ਲਾ ਲਾ ਲੰਘਦੇ ਨੇ, ਭਾਵੇਂ ਕਿ ਉਹਨੂੰ ਕੰਡੇ ਲੱਗੇ ਹੁੰਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ, ਇਸੇ ਤਰ੍ਹਾਂ ਅਸੀਂ ਜਿੰਨੇ ਮਰਜ਼ੀ ਜੀਵਨ ਦੇ ਵਿੱਚ ਮਾੜੇ ਹੋਈਏ, ਪਰ ਜਦੋਂ ਅਸੀਂ ਗੁਰੂ ਰੂਪੀ ਚੰਦਨ ਕੋਲ ਆ ਜਾਵਾਂਗੇ, ਸਾਡੇ ਜੀਵਨ ਦੇ ਵਿੱਚੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਵਰਗੇ ਗੁਣ ਪ੍ਰਗਟ ਕਰ ਦਿੰਦਾ ਹੈ।